ਲੋ ਜੀ ਮਿੱਤਰੋ, ਇੱਕ ਵਾਰੀ ਦੁਬਾਰਾ ਤੁਹਾਡੇ ਹਾਜ਼ਰ ਹੋ ਗਏ ਰੰਧਾਵਾ ਬੱਕਰੇ ਦਾ ਅਚਾਰ ਲੈ ਕੇ, ਤੇ ਕਿੱਥੋਂ ਮਿਲਣਾ ਗੱਲ ਕਰਦਾ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਵਧੀਆ।
ਬਾਈ ਦਿਓ ਜਾਣਕਾਰੀ, ਆਪਣਾ ਅਚਾਰ ਕਿੱਥੋਂ ਮਿਲੂਗਾ ਤਾਂ ਕੀ ਕੁਆਲਿਟੀ ਹੈ ਅਚਾਰ ਦੇ ਵਿੱਚ?
ਬਾਈ ਜੀ, ਆਪਣਾ ਅਚਾਰ ਮਿਲੂਗਾ ਸੰਗਰੂਰ ਪੁਲਿਸ ਲਾਈਨ ਦੇ ਨੇੜੇ, ਬਰਨਾਲਾ ਚੌਂਕ ਤੋਂ ਪੁਲਿਸ ਲਾਈਨ ਨੂੰ ਆਉਣੇ ਆ, ਮੇਨ ਰੋਡ ਤੇ ਆਪਣੀ ਦੁਕਾਨ ਆ।
ਅੱਛਾ ਜੀ। ਠੀਕ ਹੈ ਜੀ।
ਨੰਬਰ ਤੁਹਾਨੂੰ ਦੇਵਾਂਗੇ, ਕਾਲ ਕਰ ਲਓ, ਲੋਕੇਸ਼ਨ ਕਹੋਗੇ ਲੋਕੇਸ਼ਨ ਭੇਜ ਦਾਂਗੇ।
ਠੀਕ ਹੈ ਜੀ।
ਜਿੱਥੇ ਵੀ ਪੰਜਾਬ 'ਚ ਮੰਗਾਓਗੇ ਤੁਹਾਨੂੰ ਅਚਾਰ ਭੇਜਾਂਗੇ। ਜਦੋਂ ਸਾਡਾ ਅਚਾਰ ਤੁਹਾਡੇ ਕੋਲ ਪਹੁੰਚ ਗਿਆ, ਉਦੋਂ ਅਸੀਂ ਤੁਹਾਡੇ ਤੋਂ ਪੈਸੇ ਲਵਾਂਗੇ।
ਠੀਕ ਹੈ ਜੀ।
ਪਹਿਲਾਂ ਅਸੀਂ ਪੈਸੇ ਨਹੀਂ ਲਵਾਂਗੇ। ਐਤਕੀ ਸਾਡੇ ਚਿਕਨ ਸੂਪ ਤੇ ਮਟਨ ਸੂਪ ਵੀ ਆ ਰਿਹਾ ਨਾਲ, ਨਵੀਂ ਆਈਟਮ।
ਅੱਛਾ ਜੀ।
ਤੇ ਬੱਕਰੇ ਦਾ ਅਚਾਰ ਨੌਂ ਸੌ ਰੁਪਏ ਕਿਲੋ ਆ, ਮੱਛੀ ਨੌਂ ਸੌ ਰੁਪਏ ਕਿਲੋ ਆ, ਤੇ ਦੇਸੀ ਮੁਰਗਾ ਹੈਗਾ ਅੱਠ ਸੌ ਰੁਪਏ ਕਿਲੋ, ਤੇ ਹਾਂਡੀ ਚਿਕਨ ਸਾਢੇ ਸੱਤ ਸੌ।
ਹੈ ਜੀ।
ਤੇ ਸੂਪ ਆਪਣਾ ਹੈਗਾ, ਪੈਕਿੰਗ ਸਾਡੀ ਦੋ ਸੌ ਦੀ ਡੱਬੀ ਆ ਰਹੀ ਆ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਜਿੱਦੇ ਜਿੱਦਾਂ ਦੀ ਰਿਕੁਆਇਰਮੈਂਟ ਹੋਊਗੀ, ਉਦਾਂ ਦਾ ਅਸੀਂ ਬਣਾ ਕੇ ਤੁਹਾਨੂੰ ਭੇਜ ਦਾਂਗੇ।
ਠੀਕ ਹੈ ਜੀ। ਇਹ ਆਪਾਂ ਇਹਦੀ ਡਿਲੀਵਰੀ ਪੂਰੇ ਪੰਜਾਬ 'ਚ ਕਿਤੇ ਵੀ ਕਰ ਸਕਦੇ ਹਾਂ ਜੀ?
ਹਾਂਜੀ, ਪੂਰੇ ਪੰਜਾਬ 'ਚ ਕਿਤੇ ਵੀ, ਜਿੱਥੇ ਵੀ ਮਤਲਬ ਕਿ ਸਾਨੂੰ ਆਰਡਰ ਆ ਜੇ, ਪੰਜਾਬ ਤੋਂ ਬਾਹਰੇ ਵੀ ਕਰਦੇ, ਹਰਿਆਣੇ 'ਚ ਵੀ ਕਰਦੇ ਹਾਂ ਅਸੀਂ।
ਠੀਕ ਹੈ ਜੀ।
ਸਾਡੇ ਮੁੰਡੇ ਰੱਖੇ ਹੁੰਦੇ ਨੇ, ਸਾਰੇ ਕਿਤੇ ਉਪਲਬਧ ਕਰਾਉਣੇ ਅਸੀਂ ਜਿੱਥੋਂ ਸਾਨੂੰ ਆਰਡਰ ਮਿਲਦਾ। ਅਸੀਂ ਕਿਸੇ ਨੂੰ ਵੀ ਸਾਨੂੰ ਧੰਨਵਾਦ ਕਰਦੇ ਹਾਂ ਪੰਜਾਬੀਆਂ ਦੇ ਤੇ ਸਾਰਿਆਂ ਦੀ ਵੀ, ਸਾਨੂੰ ਇੰਨਾ ਪਿਆਰ ਦਿੱਤਾ ਚਾਰ ਸਾਲਾਂ 'ਚ ਤੁਸੀਂ।
ਠੀਕ ਹੈ। ਠੀਕ ਹੈ ਜੀ।
ਤੇ ਇਹਦੀ ਸ਼ੁੱਧਤਾ ਤੇ ਅਸੀਂ ਐਤਕੀ ਹੋਰ ਵੀ ਜ਼ੋਰ, ਮਤਲਬ ਕਿ ਦੇਸੀ ਮਸਾਲੇ, ਦੇਸੀ ਸਾਰੀਆਂ ਚੀਜ਼ਾਂ ਦੇਸੀ ਹੀ ਹੈ ਆਪਣਾ।
ਠੀਕ ਹੈ ਜੀ।
ਐਨ ਬਾਪੂ ਜੀ ਬਣਾਉਂਦੇ ਨੇ। ਤੁਸੀਂ ਨਾ ਤੇਜ਼ਾਬ ਬਣੇ ਨਾ ਭਾਰਾਪਣ, ਤੁਸੀਂ ਖਾ ਕੇ ਦੇਖੋ, ਟੇਸਟ ਕਰਕੇ ਦੇਖੋ। ਸਾਡਾ ਸੀਕਰੇਟ ਮਸਾਲਾ ਆਪਦਾ ਮਸਾਲੇ 'ਚ ਤਿਆਰ ਹੈ ਇਹ। ਕੇਰਾਂ ਚੈੱਕ ਕਰਕੇ ਦੇਖੋ, ਸਾਨੂੰ ਐ ਵੀ ਨਹੀਂ ਹੈਗਾ ਜੇ ਤੁਸੀਂ ਖੁੱਲਾ ਵੀ ਵਾਪਸ ਕਰ ਸਕਦੇ ਹੋ ਕਿਸੇ ਨੇ।
ਅੱਛਾ ਜੀ।
ਹਾਂ।
ਅੱਛਾ ਜੀ।
ਮਹੀਨੇ ਦੀ ਗਾਰੰਟੀ ਹੈ ਆਪਣੀ।
ਠੀਕ ਹੈ ਜੀ।
ਹਾਂਜੀ।
ਲੋ ਜੀ ਮਿੱਤਰੋ, ਨੰਬਰ ਸਕਰੀਨ ਤੇ, ਨੰਬਰ ਤੇ ਕਾਲ ਕਰਕੇ ਤੁਸੀਂ ਗੱਲਬਾਤ ਕਰ ਸਕਦੇ ਹੋ। ਬਾਕੀ ਘਰੇ ਬੈਠੇ ਤੁਸੀਂ ਆਰਡਰ ਕਰਨਾ ਚਾਹੋ ਤਾਂ ਆਰਡਰ ਵੀ ਕਰ ਸਕਦੇ ਹੋ।